ਸਤਿ ਸ਼੍ਰੀ ਅਕਾਲ ਜੀ। ਅੱਜ ਬਈ ਆਪਣੇ ਕੋਲ ਪਿੰਡ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ, ਆਪਣੇ ਕੋਲ ਝੋਟੀ ਆ ਮੋਹਰਾ ਨਸਲ ਦੀ, ਘਰ ਦੀ ਝੋਟੀ ਵਿਕਾਊ ਆ। 2 ਸਾਲ ਦੀ ਝੋਟੀ ਆ।
ਖੀਰੀ ਆ।
ਖੀਰੀ।
ਖੀਰੀ ਆ। ਖੀਰੀ ਝੋਟੀ ਆ ਇਹ ਤੇ ਘਰ ਦੀ ਪਾਲੀ ਮੋਹਰਾ ਨਸਲ ਝੋਟੀ ਆ ਇਹ। ਤੇ ਪਿੰਡ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ। ਤੇ ਇਹ ਝੋਟੀ ਵਿਕਾਊ ਆ, ਮੋਹਰਾ ਨਸਲ ਝੋਟੀ ਇਹ। ਤੇ
ਮੁੱਲ ਬਾਈ?
ਮੁੱਲ 50,000।
ਤੋਰ ਕੇ ਦਿਖਾਈ ਬਾਈ। ਆਹ ਦੇਖੋ ਬਾਈ ਝੋਟੀ, ਪਿਓਰ ਮੋਹਰਾ ਨਸਲ ਦੀ, ਘਰ ਦੀ ਝੋਟੀ ਵਿਕਾਊ ਆ। ਆਹ ਇਹਦੀ ਮਾਂ ਵਾ। ਆਹ ਝੋਟੀ ਆ, ਕੱਦ ਕਾਠ ਕੁੱਟ ਚੰਗਾ ਵਾ, ਪਿਓਰ ਮੋਹਰਾ ਨਸਲ।
ਹੀਟ ਚ ਇਹ।
ਜੇ ਕਿਸੇ ਨੂੰ
ਖੀਰੀ ਝੋਟੀ ਆ, ਮਰਜ਼ੀ ਲੈ, ਮੂੰਹ 'ਚ ਹੱਥ ਪਾ ਲਓ, ਜੇ ਮਰਜ਼ੀ ਦੇ ਦੋ ਇੱਕ ਹੱਥ ਨਾਲ।
ਆਹ ਝੋਟੀ ਬਈ ਕਿਸੇ ਨੇ ਲੈਣੀ ਹੋ ਤੇ ਕਨੈਕਟ ਕਰ ਸਕਦਾ ਵਾ। ਆਪਣਾ ਮੋਬਾਈਲ ਨੰਬਰ ਆ 9915976369, 9915976369।
76 369, ਕਾਲ ਕਰ ਲਿਓ ਜੇ ਕਿਸੇ ਨੇ ਲੈਣੀ ਆ, ਪਸੰਦ ਆ ਝੋਟੀ ਲੈ ਲਓ।